ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਣੇ ਕੋਲੇ ਆਇਆ ਸੀ ਬਾਈ ਪ੍ਰਿਤਪਾਲ ਬਾਦਸ਼ਾਹਪੁਰ ਵਾਲਾ, ਜਿਹੜਾ ਆਪਣੇ gopi ਵਨ ਦੇ ਬਹੁਤ ਸਾਰੇ ਸੀਮਨ ਵਰਤਦਾ ਗਾ ਤੇ ਇਹਦੇ ਕੋਲੇ ਰਿਜ਼ਲਟ ਵੀ ਬਹੁਤ ਹੋਏ ਹੋਏ ਆ। ਬਾਕੀ ਬਾਈ ਨਾਲ ਗੱਲ ਕਰਦੇ ਆ। ਹਾਂ ਬਾਈ ਪ੍ਰਿਤਪਾਲ, ਜਿਹੜੇ ਪਹਿਲਾਂ ਟੀਕੇ ਲਾਇਆ ਤੇ ਉਹਨਾਂ ਦੇ ਰਿਜ਼ਲਟ ਤੇਰੇ ਕੋਲੇ ਕਿਵੇਂ ਆਏ ਆ?
ਰਿਜ਼ਲਟ ਤਾਂ gopi ਦੇ ਦੇਖੋ ਜੀ ਫੁੱਲ ਜੀ।
ਹੂੰ।
ਹੁਣ ਤੁਸੀਂ ਐਂ ਸੋਚ ਲਓ ਵੀ ਆਪਾਂ ਕਿੰਨੇ ਸਾਲ ਹੋ ਗਏ ਆਪਾਂ ਨੂੰ ਲੱਗਿਆ ਨੂੰ ਹਨਾ।
ਹਾਂ।
ਮੈਂ ਬਾਰ-ਬਾਰ ਸੀਮਨ ਲੈਣ ਆ ਰਿਹਾ ਤੇ ਦਿੱਲੀ ਆ ਰਿਹਾ ਨਾ ਜੇ ਹੁਣ gopi ਦੇ ਰਿਜ਼ਲਟ ਨਾ ਹੁੰਦੇ ਆਪਾਂ ਆਉਂਦੇ ਨਹੀਂ ਹੈਗੇ ਇੱਥੇ।
ਠੀਕ ਹੈ। ਹਾਂਜੀ।
ਯਾਨੀ ਲੋਕ gopi ਲੋਕ ਆਪਦੇ ਆਪ ਮੰਗਣ ਲੱਗ ਗਏ ਵੀ gopi ਅਸੀਂ ਨੂੰ ਭਰਨਾ ਗਾ। ਵੀ ਗੋ
ਬਾਕੀ ਬਾਈ ਜੀ, ਆਪਾਂ ਜਿੰਨੀ ਮਿਹਨਤ ਕੀਤੀ ਹੈ, ਜਿੰਨੀਆਂ ਝੋਟੀਆਂ ਸਵਾਈਆਂ, ਉਹ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ, ਚਵਾਈ ਕਰਾਈ ਹੈ ਮੂਰੇ ਲੈਬ ਮਿਲਕਿੰਗ। ਤੇ ਅੱਜ ਤੱਕ ਕਿੰਨੇ ਝੋਟੇ ਹੋਏ ਆ, ਕਿਸੇ ਨੇ ਕਦੇ 20 ਪਲੱਸ ਲੰਘੀਆਂ ਨੇ? ਗਿਣਵੇਂ ਚੁਣਵੇਂ ਝੋਟੇ ਆ ਜਿਨ੍ਹਾਂ ਦੀਆਂ 20 ਪਲੱਸ ਲੰਘੀਆਂ ਨੇ, ਜਿਵੇਂ ਸਾਮ ਬਾਲਕੀਆ ਹੋ ਗਿਆ, ਕੋਹੇਨੂਰ ਹੋ ਗਿਆ ਤੇ gopi ਵਨ ਹੋ ਗਿਆ।
ਹਾਂਜੀ ਹਾਂ।
ਬਾਕੀ ਅੱਜ ਤੱਕ ਜਿੰਨੇ ਝੋਟੇ ਹੋਰ ਨਹੀਂਗੇ, ਜਾਂ ਸਰਕਾਰੀ ਦੇ ਵਿੱਚ ਪੀਸੀ 574 ਹੋ ਗਿਆ, ਇਹਦੀਆਂ ਝੋਟੀਆਂ ਅੱਗੇ ਲੰਘੀਆਂ ਨੇ, ਜਾਂ ਇੱਕ ਅੱਧਾ ਬੁੱਲ ਹੋਰ ਹੋਊਗਾ।
ਨਹੀਂ ਦੇਖੋ ਬਾਕੀ
ਇਹਦਾ ਕਾਰਨ ਕਾਰਨ ਪਤਾ ਕੀ ਹੈ ਪ੍ਰਿਤਪਾਲ?
ਹਾਂਜੀ।
ਆਪਾਂ ਨੂੰ ਇਹ ਪਤਾ ਹੋਵੇ ਵੀ ਫਲਾਨੇ ਬੁੱਲ ਦੀ ਝੋਟੀ ਨੇ ਦੁੱਧ ਦਿੱਤਾ ਤਾਂ ਕਿ ਲੋਕ ਉਹਦਾ ਸੀਮਨ ਵਰਤ ਕੇ ਆਪਦੇ ਘਰੇ ਬੱਚੇ ਪੈਦਾ ਕਰ ਲੈਣ। ਜੇ ਆਪਾਂ ਨੂੰ ਇਹੀ ਨਹੀਂ ਪਤਾ ਵੀ ਕਿਹੜੇ ਦਿਨ ਦੁੱਧ ਦਿੱਤਾ, ਆਪਾਂ ਬੱਚੇ ਕਿੱਥੋਂ ਪੈਦਾ ਕਰਾਂਗੇ?
ਇਹ ਤਾਂ ਗੱਲ ਹੈਗੀ ਜੀ।
ਹਾਂ, ਹੁਣ ਤੁਸੀਂ ਬੋਲੋ।
ਬਾਕੀ ਗੱਲ ਹੋਰ ਹੋਣਾ ਦੇਖੋ ਜੀ gopi ਦਾ ਕਹਿੰਦੇ ਅਗਲਾ ਕਹਿੰਦਾ gopi gopi ਦਾ ਮੈਨੂੰ ਕੱਟਾ ਤੀ ਆਪਦੇ ਲਈ ਜੀ।
ਹੂੰ।
ਤੁਸੀਂ ਐ ਮੰਨ ਲਓ ਚਲੋ ਮੈਨੂੰ ਕੀ ਪ੍ਰੋਬਲਮ ਸੀ ਆਪਣਾ ਵੇਚਣਾ ਪੈ ਗਿਆ ਉਹ।
ਹਾਂ।
ਹਾਂ 12 ਮਹੀਨੇ ਦਾ ਕੱਟਾ ਤਿਆਰ ਕੀਤਾ ਸੀ ਆਪਣੇ ਜੀ ਇਹਨਾਂ ਨੂੰ ਪੂਰਾ ਸਮਾਨ ਤਿਆਰ ਕਰਕੇ।
ਠੀਕ ਹੈ।
ਅਸੀਂ ਵਿੱਚ ਜੀ ਦੁਗਣੀ ਪਿੰਡ ਦਾ ਬੰਦਾ ਲੈ ਗਿਆ ਸੀ ਉਹ ਲੈ ਗਿਆ ਤੋਂ 1 ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ ਕੋਈ ਬੜਾ ਵੱਡਾ ਹਾਈਟ ਨਹੀਂ ਹੈਗੀ ਸੀ ਨਾਲੇ ਠੀਕ ਸੀ। ਬੰਦੇ ਨੇ gopi ਦਾ ਬਸ ਨਾਂ ਲੈ ਕੇ ਉਹ ਲੱਖ ਰੁਪਏ ਦਾ ਲੈ ਗਿਆ ਸੀ। ਦੁਗਣੀ ਅੱਜ ਵੀ ਖੜਾ ਵੀਰੇ ਅੱਜ ਵੀ ਬੰਦਾ ਆਖਦਾ ਕਹਿੰਦਾ ਮੈਨੂੰ 3 ਲੱਖ ਰੁਪਏ ਦੇ ਰਹੇ ਨੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਕੱਟੀਆਂ ਦਾ ਦੂਰ ਦੀ ਗੱਲ ਆ ਹਜੇ ਕੱਟੇ ਦੀ ਵੈਲਿਊ ਬਹੁਤ ਆ gopi ਦੇ ਜੀ ਆਪਾਂ ਇਹ ਨਹੀਂ ਕਹਿੰਦੇ ਵੀ ਹੋਣੀ। ਬਾਕੀ ਦੁੱਧ ਵੀਰੇ ਬਹੁਤ ਕੱਢਦੇ ਨੇ gopi ਬਣਨ ਦੀਆਂ।
ਠੀਕ ਹੈ ਜੀ, ਠੀਕ ਹੈ।
ਤੇ ਇੱਕ ਨੰਬਰ ਦੋ ਤੇ ਆਪਾਂ ਵੀਰੇ
ਕੱਟੀ ਹੁਣ ਜਿਹੜੀ ਧੂਰਕੋਟ ਵਾਲੀ ਦੀ ਆਪਾਂ ਪਾਈ ਸੀ, ਆਪਾਂ ਉਹਨੂੰ 2 ਲੱਖ ਰੁਪਇਆ ਲਾਤਾ ਸੀ।
ਹਾਂਜੀ।
ਬੰਦਾ ਕਹਿੰਦਾ ਜੀ ਦੋ ਦੀ ਦੇਣੀ ਨਹੀਂ, ਤੇ ਉਹਦੀ ਵੀ ਆਪਾਂ ਥੋੜੇ ਦਿਨਾਂ ਚ ਲਾਈਵ ਮਿਲਕਿੰਗ ਕਰਵਾਵਾਂਗੇ
ਬਾਕੀ gopi ਦੀ ਗੱਲ ਹੋਰ ਹੈ ਕਹਿੰਦੇ ਹੁੰਦੇ gopi ਦੀ
ਆਪਦੀ। ਬਾਕੀ ਇਹ ਗੱਲ ਆ ਵੀ 13 ਕਿਲੋ ਵਾਲੀਆਂ ਮਾਵਾਂ ਚੋਂ ਪਲੱਸ ਕਰਦਾ, 12 13 ਵਾਲੀਆਂ ਚੋਂ 20 ਤੇ ਲੈ ਕੇ ਜਾਂਦਾ।
ਦੇਖੋ ਦੁੱਧ ਕੱਢਣਾ ਬੜਾ ਦੁੱਧ ਬਹੁਤ ਹੁੰਦਾ ਲਾ ਕਹਿ ਦੁੱਧ 12 ਕਿਲੋ ਕੱਢ ਦਿੰਦੇ ਆ।
ਹਾਂ,
ਦੁੱਧ 12 ਕਿਲੋ ਕਹਿਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਝੋਟੀ ਨੂੰ ਪਲੂਣ ਨੂੰ ਜੀ।
ਭਲੂਣ ਝੋਟੀ ਦਾ 12 ਕਿਲੋ ਵਾਲੀ ਆ ਜਿਹੜੀ, ਉਹ 18 ਕਿਲੋ ਤੇ ਵਗ ਜਾਂਦੀ ਆ ਤੀਜੇ ਸੂਏ।
ਵਗ ਜਾਂਦੀ ਹੈ ਜੀ। ਪਰ ਆਪਾਂ ਇੱਕ ਗੱਲ ਹੋਰ ਕਹਿੰਦੇ ਕਹਿੰਦੇ ਆ ਵੀ ਲੋਕਾਂ ਨੂੰ ਵੀ ਲੋਕ ਜੇ ਆਪਣੇ ਆਮ ਸੀਮਨ ਨੂੰ ਜੇ ਮਾੜਾ ਜਿਹਾ ਵਧੀਆ ਤੇ ਆ ਜਾਣਾ ਤਾਂ ਆਪਾਂ ਜ਼ਿਆਦਾ ਬੈਟਰ ਆ ਜ਼ਿਆਦਾ ਵਧੀਆ ਬੱਚੇ ਕੱਢਾਂਗੇ ਜੀ।
ਹਾਂ ਵੀਰੇ, ਜੇ ਮੰਨ ਲਾ 300 ਦਾ ਟੀਕਾ, 300 ਡਾਕਟਰ ਦੀ ਫੀਸ ਆ ਜਾਂ 400 ਡਾਕਟਰ ਦੀ ਫੀਸ ਆ ਮੰਨ ਲਾ ਦੇਤੀ, ਤਾਂ ਉਹਨਾਂ ਕੋਲੇ ਜਿਹੜਾ ਬੱਚਾ ਪੈਦਾ ਹੋਣਾ ਕਿੱਥੇ 60 70 ਹਜ਼ਾਰ ਦੀ ਮੱਝ ਤਿਆਰ ਹੋਣੀ ਆ, ਕਿੱਥੇ 1.5 ਲੱਖ ਦੀ ਹੋਣੀ ਆ, ਜਾਣੀ ਡਬਲ ਹੋ ਗਏ ਉਹਨਾਂ ਦੇ।
ਨਹੀਂ ਦੇਖੋ ਚਾਰ ਇੱਕ ਗੱਲ ਹੋਰ ਆਣਾ ਜੀ ਜੇ 400 ਰੁਪਈਆ ਫੀਸ ਤਾਂ ਅਸੀਂ ਤਾਂ ਲੈਂਦੇ ਨਹੀਂ ਹੈਗੇ ਹਨਾ ਅਸੀਂ ਤਾਂ ਇੱਕ ਨੰਬਰ ਹੋਰ ਤੇ ਜੀ।
ਹਾਂ ਠੀਕ ਹੈ,
ਅਸੀਂ ਤਾਂ ਉਹ ਕਹਿਣਾ ਵੀ ਬੀਟ ਤਰ੍ਹਾਂ ਕਰੋ ਯਾਰ ਇਹ ਤੁਹਾਨੂੰ ਅਸੀਂ ਛੂਟ ਦਵਾਂਗੇ ਪੂਰੀ ਕੋਈ ਗੱਲ ਨਹੀਂ। ਅਸੀਂ ਕੋਈ ਬਾਹਲਾ ਨਹੀਂ ਵਿੱਚੋਂ ਕਮਾਉਂਦੇ ਵੀਰੇ 100 150 ਰੁਪਈਆ ਸਾਡਾ ਹੁੰਦਾ ਹੈਗਾ gopi ਦੇ ਸੀਮਨ ਮਗਰ ਵਧੀਆ ਮਗਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਤਾਂ ਲੋਕਾਂ ਨੂੰ ਕਹਿਣਾ ਵੀ ਤੁਸੀਂ ਬਰੀਡ ਤਰ੍ਹਾਂ ਕਰੋ ਸਾਡਾ ਨਾਂ ਚੱਲੇ ਵੀ ਹਾਂ ਠੀਕ ਆ ਉਹਨਾਂ ਨੇ ਭਰਿਆ ਸੀ ਵੀ gopi ਦੀ ਬੱਚੇ ਲੈ ਰਹੇ ਆ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਕੰਮ ਕਰਦਾ ਬਾਈ।
ਬਾਕੀ ਆਪਾਂ ਵੀਰੇ ਹੀਰਾਂਗੇ
ਬਾਕੀ ਆਹ ਦੇਖ ਲਓ ਜੀ, ਇੱਕ ਤਾਂ gopi ਬਣਦੀ ਆ ਖੜੀ ਹੈ, ਠੀਕ ਆ? ਜੇ ਆਪਣਾ ਝੋਟਾ ਮਾੜਾ ਹੋਵੇ, ਪਹਿਲਾਂ ਜਿੰਨੇ ਵੀ ਭਰਾ ਝੋਟੇ ਵਾਲੇ ਆ, ਉਹਨਾਂ ਦੇ ਘਰੇ ਆਪਦੇ ਬੁੱਲ੍ਹਾਂ ਦੀਆਂ ਕੱਟੀਆਂ ਬਹੁਤ ਘੱਟ।
ਬਹੁਤ ਘੱਟ ਨੇ।
ਆਪਣੇ ਕੋਲੇ ਇੱਕ ਆ ਖੜੀ ਆ, ਠੀਕ ਹੈ ਨਾ? ਦੂਜੀ ਇੱਧਰ ਆਇਆ ਲਵਪ੍ਰੀਤ ਹੋਰ।
ਇਹਦਾ ਨਾਮ ਵੀਰੇ ਸੀਟੋ ਆ। ਤੁਸੀਂ ਦੇਖ ਵੀ ਲਓ ਸੀਟੋ ਨੂੰ ਰੱਖਿਆ ਜਾਂਦਾ।
ਕਸੀਟੋ ਆਇਆ ਨਾ ਹਾਂ।
ਪਹਿਲਾਂ ਨਾ ਜਿਹੜਾ ਬਹੁਤ ਕਰ ਗਈ ਪਹਿਲਾਂ ਨੂੰ ਵੀ ਜੀ।
ਇੱਧਰ ਆਪਣੀ ਆ ਮਿਲਕ ਮਸ਼ੀਨ ਖੜੀ ਆ। ਆ ਖੜੀ ਹੈਗੀ ਇੱਧਰ ਆਇਆ। ਠੀਕ ਹੈ ਨਾ? ਦੋ ਕੱਟੀਆਂ ਹੋ ਗਈਆਂ, ਤੀਜੀ gopi ਦੀ ਆ ਬੈਠੀ ਆ। ਜੇ gopi ਦੀਆਂ ਦੁੱਧ ਨਾ ਦੇਣ, ਮੈਂ ਘਰੇ ਕੀ ਕਰਾਉਣਾ ਇਹਨਾਂ ਤੋਂ?
ਲਓ ਜੀ ਵੀਰੇ ਕੱਲ੍ਹ ਨੂੰ ਆਪਾਂ ਗੱਲ ਹੁਣ ਕਰਦੇ ਆ ਇੱਕ ਬੰਦੇ ਨੇ ਨਾ ਆਪਾਂ ਨੂੰ ਕਿਹਾ ਕਿਹਾ ਸੀ ਬੰਦੇ ਨੇ ਯਾਰ ਕਹਿੰਦਾ ਜਗਜੀਤ ਲਵੇ ਝੋਟੀ ਆ ਮਿਲਕ ਮਸ਼ੀਨ। ਉਹ ਤਾਂ ਕਹਿੰਦਾ ਬਹੁਤ ਘੱਟ ਆ ਕਹਿੰਦਾ ਜਿਵੇਂ ਕਹਿੰਦਾ ਉਹ ਗੱਲਾਂ ਕਰਦਾ ਸੀ।
ਹੂੰ। ਹੂੰ।
ਪਰ ਤੁਸੀਂ ਐਵੇਂ ਦੇਖੋ ਐਡਾ ਵੱਡਾ ਭੈਂਸ ਹੈਗੀ ਆ ਤੁਹਾਡੀ ਭੈਣ ਤਾਂ ਅੰਦਰੋਂ ਹੀ ਲੈ ਜੂ ਖਿੱਚ ਗਿਆ
ਬਾਈ ਜੀ 17 ਦਿਨ 20 ਕਿਲੋ ਦੁੱਧ ਜਿਹੜਾ ਬੰਦਾ ਕਹਿੰਦਾ ਸੀ ਤੈਨੂੰ ਉਹ ਆਪਦੀ ਮੱਝ ਦਾ ਮੈਂ ਲੈਬ ਹੋ ਕੇ ਮੈਂ ਚੋ ਕੇ ਆਊਂ ਚਵਾ ਦੇ। ਠੀਕ ਹੈ ਨਾ?
ਉਹ ਠੀਕ ਹੈ ਜੀ। ਦੇਖੋ ਐਡਾ ਵੱਡਾ ਹੈਟ ਆ ਮੱਝ ਦਾ ਜੀ।
17 ਚਵਾਈਆਂ ਕਰਾਈਆਂ ਨੇ ਲਗਾਤਾਰ।
ਪਤਾ ਕਹਿ ਦੇਣਾ ਕਾਲਾ ਹੁੰਦਾ ਵੀਰੇ ਵੀ ਵਾਲਾ ਕਹਿੰਦਾ ਵੀ ਕਾਲਾ ਡਾਕਟਰ ਐ ਕਰਦਾ ਐ ਕਰਦਾ ਯਾਰ ਮੈਂ ਤੇ ਬਹੁਤ ਕਰਨੀ ਪੈਂਦੀ ਦੇਖੋ ਕਿੱਡੀ ਵੱਡੀ ਮੱਝ ਆ।
ਹਾਂ। ਕੋਈ ਨਾ ਗਾਹਾਂ ਨੂੰ ਫੇਰ ਚਵਾ ਦਾਂਗੇ, ਇਹ ਕਿਹੜਾ ਜਾਂਦੀ ਹੈ ਕਿਸੇ ਪਾਸੇ?
ਇਹਦੇ ਨਾਲ ਵੀ ਉਹ ਦੋ ਮੱਝਾਂ ਹੋਣਗੀਆਂ ਇੱਕ ਹੈ। ਇਹ ਵੀ ਦੇਖੋ ਨਾ ਤੁਸੀਂ ਯਾਰ ਕੱਲਾ ਜਿਹੜਾ ਦੇਖੋ ਦੁੱਧ ਉਹ ਕੱਢਿਆ ਹੈਗਾ।
ਹੂੰ। ਹਾਂ ਪੁੱਤ ਓਏ, ਇੱਧਰ ਆ ਜਾ ਆ ਜਾ ਤੇ ਬਾਕੀ ਦੋਸਤੋ ਆ ਹੋਰ ਬੈਠੀ ਆ, ਇਹਨੂੰ ਗਾਹਾਂ ਨੂੰ ਤੁਹਾਨੂੰ ਮੇਲੇ 'ਚ ਚੋ ਕੇ ਦਿਖਾਵਾਂਗੇ ਕਿਰਾਂ ਗੱਭਣ ਹੋ ਜੇ ਟਾਈਮ ਨਾਲ। ਇਹ ਖੁੱਲੇ ਸਿੰਗਾਂ ਵਾਲੀ ਦੀ ਦਿਖਾਈ, ਖੁੱਲੇ ਸਿੰਗਾਂ ਵਾਲੀ ਦੇ ਸਿੰਗ ਖੁੱਲੇ ਆ। ਪਿੱਛੇ ਨੂੰ ਦਿਖਾ ਦੇ, ਗੋਲ ਕੁੰਡੀਆਂ ਕਰਕੇ ਖੁੱਲੇ ਸਿੰਗਾਂ ਵਾਲੀ ਦੇ ਖੁੱਲੇ ਸਿੰਗ। ਅਗਲੇ ਨੂੰ ਸਿਆਲ ਨਹੀਂ ਹੋਣੀ ਵੀ ਸਿੰਗ ਖੁੱਲੇ ਆ। ਹਾਂ, ਸਿੰਗ ਦਾ ਸਾਈਜ਼ ਥੋੜਾ ਜਿਹਾ ਵੱਡਾ ਜ਼ਰੂਰ ਆ, ਪਰ ਕਰ ਗਈ ਕੁੰਡੇ।
ਕਿੰਨੀ ਉਮਰ ਹੈ ਜੀ ਇਹਦੀ?
ਇਹ ਹਲੇ ਬਈ 2 ਸਾਲ ਤੋਂ ਘੱਟ ਆ।
ਠੀਕ ਹੈ ਜੀ।
ਤੀਜੇ 12ਵੇਂ ਮਹੀਨੇ ਦੀ 3 ਤਰੀਕ ਨੂੰ 2 ਸਾਲ ਦੀ ਹੋਣੀ ਆ।
ਆ ਦੇਖ ਲਓ ਵੀਰੇ ਹਾਈਟ gopi ਬੰਨ ਦੀ ਕੱਟੀ ਦੀ। ਹਾਂ ਕਹਿੰਦਾ
3 ਤਰੀਕ ਨੂੰ 12ਵੇਂ ਦਿਨ ਨੂੰ 2 ਸਾਲ ਦੀ ਹੋਣੀ ਆ।
ਬੱਚੇ ਮੈਨੂੰ ਕਹਿੰਦੇ ਨੇ ਤੂੰ gopi ਦੀ ਕਹਿੰਦੇ ਨੇ ਵਾਧੂ ਤੁਸੀਂ ਕਰ ਦੇਖ ਲਓ ਯਾਰ ਹੁਣ ਆਪਾਂ ਅੱਖੀਂ ਦੇਖ ਕੇ ਕੰਮ ਕਰਦੇ ਆ।
ਹੂੰ।
ਇੱਕ ਤਾਂ ਸਾਲਾ ਸੁਣੀ ਹੁੰਦੀ ਹੈ ਇੱਕ ਆਪਾਂ ਅੱਖੀਂ ਦੇਖਣ ਦੀ ਗੱਲ ਹੁੰਦੀ ਹੈ।
ਇਹ ਖੀਰੀ ਆ, ਉਹ ਦੋ ਦੰਦਾਂ ਬਰਾਬਰ ਵਾਲੀ। ਤੂੰ ਦੇਖ ਲੈ ਹਾਈਟ ਦੀ ਕਿੱਥੇ ਖੜੀ ਆ। ਬਾਕੀ ਪੈਰ ਵੀ ਦੇਖਣਾ, ਗਲਾਸਾਂ ਵਰਗੇ ਪੈਰ ਨੇ ਸਿੱਧੇ। ਨਹੀਂ, ਪੈਰਾਂ ਦੀਆਂ ਗੁੱਟੀਆਂ ਹੀ ਥੱਲੇ ਲੱਗਣ ਲੱਗ ਜਾਂਦੀਆਂ, ਮਿਲਕ ਮਸ਼ੀਨ ਦੀਆਂ ਲੱਗਦੀਆਂ ਗਿੱਟੀਆਂ। 10 ਕੁਇੰਟਲ ਭਾਰ ਚੱਕ ਕੇ ਤੁਰੀ ਫਿਰਦੀ ਆ।
ਜੀ।
ਗਿੱਟੀਆਂ ਦਿਖਾ ਪੈਰਾਂ ਦੀਆਂ ਇਹਦੀਆਂ ਵੀ ਲੱਗਦੀਆਂ ਥੱਲੇ।
ਬਸ ਮਾੜਾ ਜਿਹਾ
ਮਜ਼ਬੂਤ ਲੱਤਾਂ, ਸੋਹਣਾ ਚੱਡਾ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਾਈ Pritpal singh ਦਾ ਚੈਨਲ ਆ, ਡਾਕਟਰ Pritpal singh ਦੇ ਨਾਂ ਤੇ। ਉਹਨੂੰ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ ਤੇ ਬਾਈ ਦੇ ਚੈਨਲ ਨੂੰ ਚਲਾਓ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਾਕੀ ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।